ਜਿਹੜੇ ਟ੍ਰੈਫਿਕ ਨਿਯਮਾਂ ਨੂੰ ਤੋੜ ਰਹੇ, ਕਾਰਵਾਈ ਤਾਂ ਲਗਾਤਾਰ ਜਾਰੀ ਹੈ। ਸੈਮੀਨਾਰ ਵੀ ਲਾਏ ਆ ਔਰ ਸਮਝਾ ਵੀ ਰਹੇ ਆ, ਕਈ ਵਾਰ ਵਾਰਨਿੰਗ ਵੀ ਦੇ ਰਹੇ ਆ। ਅੱਗੇ ਨਾਲੋਂ ਬਹੁਤ ਫਰਕ ਹੈ। ਵਿਦਆਊਟ ਨੰਬਰ ਪਲੇਟ ਕਾਫੀ ਮੋਟਰਸਾਈਕਲ ਬੰਦ ਕੀਤੇ, ਬੁਲਟ ਪਟਾਕਿਆਂ ਵਾਲੇ ਬਹੁਤ ਕੀਤੇ। ਬਾਕੀ ਅੱਗੇ ਨਾਲੋਂ ਤਬਦੀਲੀ ਆ ਰਹੀ ਹੈ। ਸਖਤੀ ਨਾਲ ਇਹ ਕਾਨੂੰਨ ਲਾਗੂ ਹੋਏ ਨੇ ਔਰ ਸੈਮੀਨਾਰ ਲੱਗੇ ਨੇ ਤੇ ਬਹੁਤ ਵੱਡੀ ਤਬਦੀਲੀ ਆਈ ਹੈ। ਬਹੁਤ ਘੱਟ ਬੱਚੇ, ਰੇਅਰ ਕੇਸ ਵੀ ਆਉਂਦਾ ਟ੍ਰੈਫਿਕ ਚੈਕਿੰਗ ਦੌਰਾਨ।
ਫਿਰੋਜ਼ਪੁਰ ਪੁਲਿਸ ਵੱਲੋਂ ਟ੍ਰੈਫਿਕ ਨਿਯਮਾਂ ਸੰਬੰਧੀ ਵੱਖ-ਵੱਖ ਸੈਮੀਨਾਰ ਲਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ, ਪਰ ਲੋਕ ਜਿਹੜੇ ਆ ਉਹ ਫੇਰ ਵੀ ਕਿਤੇ ਨਾ ਕਿਤੇ ਟ੍ਰੈਫਿਕ ਨਿਯਮ ਜਿਹੜੇ ਆ ਉਹ ਭੰਗ ਕਰਦੇ ਰਹਿੰਦੇ ਆ। ਤਾਂ ਤੁਹਾਨੂੰ ਅੱਜ ਅਸੀਂ ਪੁਲਿਸ ਦੇ ਉਸ ਨਾਕੇ ਸੰਬੰਧੀ ਵਿਖਾਉਣੇ ਆ। ਇਹ ਪੁਲਿਸ ਨੇ ਨਾਕਾ ਹੋਇਆ ਲਾਇਆ ਹੋਇਆ ਕਿ ਜਿਹੜੇ ਵਾਹਨ ਬਿਨਾਂ ਨੰਬਰਾਂ ਤੋਂ ਚੱਲ ਰਹੇ ਨੇ ਜਾਂ ਲੋਕ ਜਿਹੜੇ ਨੇ ਟ੍ਰਿਪਲ ਰਾਈਡ ਕਰ ਰਹੇ ਆ ਜਾਂ ਫਿਰ ਜਿਹੜੀਆਂ ਗੱਡੀਆਂ ਨੇ, ਕਾਰਾਂ ਨੇ, ਉਹਨਾਂ ਉੱਪਰ ਕਾਲੇ ਸ਼ੀਸ਼ੇ ਲੱਗੇ ਨੇ ਜਾਂ ਹੋਰ ਕਿਸੇ ਤਰ੍ਹਾਂ ਦਾ ਟ੍ਰੈਫਿਕ ਨਿਯਮ ਜਿਹੜਾ ਲੋਕਾਂ ਵੱਲੋਂ ਭੰਗ ਕੀਤਾ ਜਾਂਦਾ, ਤਾਂ ਉਸ ਨੂੰ ਲੈ ਕੇ ਅੱਜ ਫਿਰੋਜ਼ਪੁਰ ਟ੍ਰੈਫਿਕ ਪੁਲਿਸ ਵੱਲੋਂ ਇੱਕ ਵੱਡਾ ਨਾਕਾ ਲਾਇਆ ਹੋਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਇਹ ਉਹ ਨੌਜਵਾਨ ਸੀਗੇ ਜਿਹੜੇ ਬਿਨਾਂ ਹੈਲਮਟ ਤੋਂ ਲੰਘ ਰਹੇ ਸੀਗੇ। ਤਾਂ ਔਰ ਇਸ ਦੇ ਨਾਲ ਹੀ ਕਿਉਂਕਿ ਟ੍ਰੈਫਿਕ ਪੁਲਿਸ ਜਿਹੜੀ ਆ ਉਹ ਸਮੇਂ-ਸਮੇਂ ਤੋਂ ਲੋਕਾਂ ਨੂੰ ਸੁਚੇਤ ਕਰਦੀ ਰਹਿੰਦੀ ਆ, ਵਾਰਨਿੰਗ ਵੀ ਦਿੰਦੀ ਰਹਿੰਦੀ ਆ ਕਿ ਜਿਹੜੇ ਟ੍ਰੈਫਿਕ ਨਿਯਮ ਆ ਉਹਨਾਂ ਨੂੰ ਮੰਨਿਆ ਜਾਵੇ, ਉਹਨਾਂ ਨੂੰ ਅਸੈਪਟ ਕਰਕੇ ਜਿਹੜਾ ਹੈਗਾ ਵਾਹਨ ਚਲਾਏ ਜਾਣ। ਪਰ ਲੋਕ ਕਿਤੇ ਨਾ ਕਿਤੇ ਜਿਹੜੇ ਆ ਉਹ ਇਹਨਾਂ ਟ੍ਰੈਫਿਕ ਨਿਯਮਾਂ ਨੂੰ ਟਿੱਚ ਜਾਣਦੇ ਆ। ਜੇਕਰ ਗੱਲ ਕਰੀਏ ਚੰਡੀਗੜ੍ਹ ਦੀ ਤਾਂ ਵੱਡੇ ਸ਼ਹਿਰਾਂ ਦੀ, ਤਾਂ ਲੋਕ ਜਦੋਂ ਚੰਡੀਗੜ੍ਹ 'ਚ ਦਾਖਲ ਹੁੰਦੇ ਨਾ ਤਾਂ ਲੋਕਾਂ ਦੀਆਂ ਸੀਟ ਬੈਲਟਾਂ ਵੀ ਲੱਗ ਜਾਂਦੀਆਂ ਨੇ, ਲੋਕਾਂ ਦੀਆਂ ਜਿਹੜੀਆਂ ਜਾਲੀਆਂ ਲੱਗੀਆਂ ਹੁੰਦੀਆਂ ਨੇ ਕਾਲੇ ਸ਼ੀਸ਼ੇ ਵਾਲੀਆਂ ਉਹ ਵੀ ਲੱਗ ਜਾਂਦੀਆਂ ਨੇ। ਤਾਂ ਫਿਰ ਲੋਕ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਉਹਨਾਂ ਟ੍ਰੈਫਿਕ ਨਿਯਮਾਂ ਨੂੰ ਕਿਉਂ ਨਹੀਂ ਮੰਨਦੇ? ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਨਾਕੇ ਦੌਰਾਨ ਪੁਲਿਸ ਵੱਲੋਂ ਕਿਸੇ ਵੀ ਗੱਡੀ ਨੂੰ ਖਾਲੀ ਨਹੀਂ ਦਿੱਤਾ ਜਾਣ ਦਿੱਤਾ ਜਾ ਰਿਹਾ ਜਿਸ ਦੇ ਜਿਹੜੇ ਸ਼ੀਸ਼ੇ ਆ ਉਹ ਕਾਲੇ ਹੋਣ ਜਾਂ ਗੱਡੀ ਦੇ ਉੱਪਰ ਨੰਬਰ ਪਲੇਟ ਨਾ ਲੱਗੀ ਹੋਵੇ ਜਾਂ ਕੋਈ ਸ਼ਖਸ ਜਿਹੜਾ ਟ੍ਰਿਪਲ ਰਾਈਡ ਕਰਕੇ ਵਾਹਨ ਚਲਾ ਰਿਹਾ ਹੋਵੇ। ਤਾਂ ਤੁਸੀਂ ਦੇਖ ਸਕਦੇ ਹੋ ਨਾਕਾ ਲੱਗਾ ਹੋਇਆ। ਤਾਂ ਟ੍ਰੈਫਿਕ ਜ਼ਿਲ੍ਹਾ ਇੰਚਾਰਜ ਦੇ ਨਾਲ ਹੋਰ ਆਲਾ ਅਧਿਕਾਰੀ ਆ ਉਹ ਇੱਥੇ ਮੌਜੂਦ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਭਾਜੀ, ਇਹ ਜਿਹੜਾ ਨਾਕਾ ਲਾਇਆ ਹੋਇਆ ਉਹ ਕਿਸ ਚੀਜ਼ ਨੂੰ ਲਾ ਕੇ ਲਾਇਆ ਹੋਇਆ?
ਇਹ ਜੀ ਮਾਣਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੋਮਿਆ ਮਿਸ਼ਰਾ ਜੀ ਆਈਪੀਐਸ, ਉਹਨਾਂ ਦੀਆਂ ਹਦਾਇਤਾਂ ਤੇ ਜਿਹੜੇ ਟ੍ਰੈਫਿਕ ਨਿਯਮਾਂ ਨੂੰ ਤੋੜ ਰਹੇ ਉਹਨਾਂ ਦੇ ਵਿਰੁੱਧ ਕਾਰਵਾਈ ਕਰ ਰਹੇ ਹਾਂ।
ਬੇਸ਼ੱਕ ਟ੍ਰੈਫਿਕ ਪੁਲਿਸ ਵੱਲੋਂ ਸੈਮੀਨਾਰ ਵੀ ਲਾਏ ਜਾਂਦੇ ਆ, ਲੋਕਾਂ ਨੂੰ ਅਗਾਹ ਵੀ ਕੀਤਾ ਜਾਂਦਾ, ਜਾਗਰੂਕ ਵੀ ਕੀਤਾ ਜਾਂਦਾ, ਈਵਨ ਕਿ ਲੋਕਾਂ ਨੂੰ ਵਾਰ-ਵਾਰ ਵਾਰਨਿੰਗ ਚਲਾਨ ਵੀ ਕੱਟੇ ਜਾਂਦੇ ਆ, ਪਰ ਲੋਕ ਫਿਰ ਵੀ ਨਹੀਂ ਹਟਦੇ।
ਦੇਖੋ ਜੀ, ਮਤਲਬ ਕਾਰਵਾਈ ਤਾਂ ਲਗਾਤਾਰ ਜਾਰੀ ਹੈ, ਸੈਮੀਨਾਰ ਵੀ ਲਾਏ ਆ ਔਰ ਸਮਝਾ ਵੀ ਰਹੇ ਆ, ਕਈ ਵਾਰ ਵਾਰਨਿੰਗ ਵੀ ਦੇ ਰਹੇ ਆ। ਅੱਗੇ ਨਾਲੋਂ ਬਹੁਤ ਫਰਕ ਹੈ ਜੀ। ਵਿਦਆਊਟ ਨੰਬਰ ਪਲੇਟ ਕਾਫੀ ਮੋਟਰਸਾਈਕਲ ਬੰਦ ਕੀਤੇ, ਬੁਲਟ ਪਟਾਕਿਆਂ ਵਾਲੇ ਬਹੁਤ ਕੀਤੇ। ਬਾਕੀ ਅੱਗੇ ਨਾਲੋਂ ਤਬਦੀਲੀ ਆ ਰਹੀ ਹੈ, ਲੋਕ ਵੀ ਅਵੇਅਰ ਹੋ ਰਹੇ ਆ ਔਰ ਕਾਗਜ਼ਾਤ ਵੀ ਪੂਰੇ ਰੱਖ ਰਹੇ ਆ।
ਤੁਸੀਂ ਗੱਲ ਕੀਤੀ ਆ ਬੁਲਟ ਦੇ ਪਟਾਕਿਆਂ ਦੀ, ਕਿਉਂਕਿ ਪਹਿਲਾਂ ਤਾਂ ਬੜਾ ਲੋਕ ਜਿਹੜਾ ਮੁੰਡਿਆਂ ਦਾ ਜਾਂ ਮੰਡੀਰ ਦਾ ਜ਼ੋਰ ਸੀਗਾ ਕਿ ਬੁਲਟ ਲੈਂਦੇ ਸੀ, ਪਟਾਕੇ ਵੱਜਦੇ ਨਜ਼ਰ ਆਉਂਦੇ ਸੀਗੇ, ਪਰ ਹੁਣ ਜਦੋਂ ਤੋਂ ਸਰਕਾਰ ਵੱਲੋਂ ਵੀ ਇੱਕ ਨਿਯਮ ਬਣਾ ਦਿੱਤਾ ਗਿਆ ਕਿ ਅਠਾਰਾਂ ਸਾਲ ਤੋਂ ਘੱਟ ਜਿਹੜਾ ਕੋਈ ਵਾਹਨ ਚਲਾਉਂਦਾ, ਦੋ ਪਹੀਆ ਵਾਹਨ ਚਲਾਉਂਦਾ, ਤਾਂ ਉਸ ਦੇ ਉੱਪਰ ਜਿਹੜਾ ਪੱਚੀ ਹਜ਼ਾਰ ਦਾ ਜੁਰਮਾਨਾ, ਤਿੰਨ ਸਾਲ ਦੀ ਕੈਦ ਵੀ ਹੈਗੀ, ਉਸ ਚੀਜ਼ ਨੂੰ ਲੈ ਕੇ ਕਿੰਨਾ ਕੁ ਅਸਰ ਹੋਇਆ ਲੋਕਾਂ ਦਾ?
ਨਹੀਂ ਜੀ, ਬਹੁਤ ਤਬਦੀਲੀ ਆਈ ਹੈ। ਦੇਖੋ, ਅੱਗੇ ਚੈਕਿੰਗ ਕਰਦੇ ਸਾਂ ਤੇ ਛੋਟੇ ਬੱਚੇ ਕਈ ਵਹੀਕਲ ਲੈ ਕੇ ਆਉਂਦੇ ਸੀ, ਸਰਕਾਰ ਨੇ ਟਾਈਮ ਦਿੱਤਾ ਸੀ ਉਹਨਾਂ ਨੂੰ, ਉਹਨਾਂ ਨੂੰ ਛੱਡ ਦਿੱਤਾ ਜਾਂਦਾ ਸੀ। ਜਦੋਂ ਦੇ ਸਖਤੀ ਨਾਲ ਇਹ ਕਾਨੂੰਨ ਲਾਗੂ ਹੋਏ ਨੇ ਔਰ ਸੈਮੀਨਾਰ ਲੱਗੇ ਨੇ ਤੇ ਬਹੁਤ ਵੱਡੀ ਤਬਦੀਲੀ ਆਈ ਹੈ। ਬਹੁਤ ਘੱਟ ਬੱਚੇ ਰੇਅਰ ਕੇਸ ਵੀ ਆਉਂਦਾ ਟ੍ਰੈਫਿਕ ਚੈਕਿੰਗ ਦੌਰਾਨ। ਹਾਂਜੀ।
ਸਾਊਂਡ ਪੋਲਿਊਸ਼ਨ ਤੇ ਕੀ ਕਰ ਰਹੀ ਹੈ ਟ੍ਰੈਫਿਕ ਪੁਲਿਸ? ਕਿਉਂਕਿ ਜਿੱਦਾਂ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਵੱਡੇ ਵੱਡੇ ਸਪੀਕਰ ਲੱਗੇ ਹੁੰਦੇ ਆ, ਜਿੱਦਾਂ ਹੁਣ ਇੱਕ ਟਰੈਕਟਰ ਲੰਘ ਕੇ ਗਿਆ ਹੈਗਾ, ਇਹਦੇ ਤੇ ਵੱਡੇ ਵੱਡੇ ਸਪੀਕਰ ਲੱਗੇ ਹੁੰਦੇ ਆ, ਤਾਂ ਸਾਊਂਡ ਪੋਲਿਊਸ਼ਨ ਨੂੰ ਲੈ ਕੇ ਕੀ ਕਰ ਰਹੀ ਹੈ ਟ੍ਰੈਫਿਕ ਪੁਲਿਸ?
ਵੇਖੋ ਜੀ, ਦੌਰਾਨੇ ਚੈਕਿੰਗ ਕੋਈ ਵੀ ਸਾਊਂਡ ਸਪੀਕਰ ਵਾਲਾ ਆਉਂਦਾ, ਅਸੀਂ ਉਹਨੂੰ ਉਤਾਰ ਲੈਂਦੇ ਹਾਂ, ਉਹਨੂੰ ਉਤਾਰ ਕੇ ਉਹਨੂੰ ਡਿਸਮੈਂਟਲ ਕੀਤਾ ਜਾਂਦਾ ਤੇ ਨਾਲ ਹੀ ਉਹਦਾ ਚਲਾਨ ਕੀਤਾ ਜਾਂਦਾ।
ਰੂਲ ਭੰਗ ਕਰਨ ਵਾਲੇ ਦੇ ਜਿਹੜਾ ਜੋ ਨਿਯਮ ਉਹਨੇ ਭੰਗ ਕੀਤਾ, ਉਹਦੇ ਮੁਤਾਬਕ ਜਿਹੜਾ ਉਸ ਨੂੰ ਜੁਰਮਾਨਾ ਹੁੰਦਾ। ਮੋਟੇ ਜੁਰਮਾਨੇ ਕਰ ਦਿੱਤੇ ਆ ਸਰਕਾਰ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਨੇ ਉਹ ਅਜੇ ਵੀ ਨਹੀਂ ਹਟਦੇ। ਟ੍ਰੈਫਿਕ ਰੂਲ ਭੰਗ ਹੁੰਦੇ ਨੇ, ਟ੍ਰਿਪਲ ਰਾਈਡ ਹੁੰਦੀ ਆ, ਬੁਲਟ ਦੇ ਪਟਾਕੇ ਵੱਜਦੇ ਨੇ, ਕਾਲੇ ਸ਼ੀਸ਼ਿਆਂ ਵਾਲੀ ਗੱਡੀ ਜਿਹੜੀ ਆ ਉਹ ਚਲਾਈ ਜਾਂਦੀ ਆ, ਬਿਨਾਂ ਵਾਹਨਾਂ ਤੋਂ ਜਿਹੜੇ ਮੋਟਰਸਾਈਕਲ ਚੱਕਦੇ ਨੇ। ਔਰ ਸਾਡੇ ਨਾਲ ਜਿਹੜੇ ਟ੍ਰੈਫਿਕ ਇੰਚਾਰਜ ਸੀਗੇ ਸਰਦਾਰ ਜਸਵਿੰਦਰ ਸਿੰਘ, ਉਹਨਾਂ ਨੇ ਇਹੀ ਗੱਲ ਕਹੀ ਆ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਔਰ ਟ੍ਰੈਫਿਕ ਨਿਯਮਾਂ ਨੂੰ ਕਦੇ ਵੀ ਨਾ ਭੰਗ ਕਰੋ, ਨਹੀਂ ਤਾਂ ਤੁਹਾਨੂੰ ਮੋਟਾ ਜੁਰਮਾਨਾ ਭੁਗਤਣਾ ਪਵੇਗਾ। ਕੈਮਰਾ ਪਰਸਨ ਨਾਲ ਮਲਕੀਤ ਸਿੰਘ, ਜਨਰਲ ਸਪੋਕਸਮੈਨ, ਫਿਰੋਜ਼ਪੁਰ।